ਜੀ ਕੀ ਫਤਿਹ। ਦਲਜੀਤ ਸਿੰਘ ਖਾਲਸਾ, ਜੰਡਿਆਲਾ ਗੁਰੂ। ਸੋ ਭਾਈ, ਸਭ ਤੋਂ ਪਹਿਲਾਂ ਧੰਨਵਾਦੀ ਆ ਬਾਬਾ ਮੇਜਰ ਸਿੰਘ ਜੀ ਸੋਢੀ ਜੀ, ਜਿਨ੍ਹਾਂ ਨੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਤੇ ਅੱਜ ਇਸ ਵੀਰ ਸੁਰਿੰਦਰ ਕਰਿਆਨਾ ਸਟੋਰ ਜਿਹੜਾ ਇਹਦੇ ਹੱਕ ਦੇ ਵਿੱਚ ਆਣ ਕੇ ਉਤਰੇ ਆ। ਸੋ ਬੀਤੇ ਕਾਫੀ ਦਿਨਾਂ ਤੋਂ ਜਿਹੜਾ ਵਾ ਜੰਡਿਆਲਾ ਗੁਰੂ ਦੇ ਵਿੱਚ ਵੱਡੀਆਂ ਵਾਰਦਾਤਾਂ, ਫਿਰੌਤੀ ਦੀਆਂ ਕਾਲਾਂ ਜਿਹੜੀਆਂ ਉਹ ਆ ਰਹੀਆਂ ਵਾ ਗੁੰਡਾ ਅਨਸਰਾਂ ਵੱਲੋਂ, ਔਰ ਇਸ ਦੁਕਾਨ ਦੇ ਉੱਤੇ ਵੀ ਪਿਛਲੇ ਚਾਰ ਪੰਜ ਦਿਨ ਪਹਿਲਾਂ ਜਿਹੜਾ ਵਾ ਗੋਲੀ ਦੇ ਨਾਲ ਇੱਕ ਵੀਰ ਜਿਹੜਾ ਵਾ ਉਹ ਜ਼ਖਮੀ ਹੋ ਗਿਆ। ਸੋ ਬਾਬਾ ਮੇਜਰ ਸਿੰਘ ਸੋਢੀ ਜੀ ਪੰਜਾਬ ਦੇ ਹਰ ਤਬਕੇ ਦੇ ਨਾਲ, ਹਰ ਇਨਸਾਨ ਦੇ ਨਾਲ ਜਿਹੜਾ ਵਾ ਉਹ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ। ਅਸੀਂ ਧੰਨਵਾਦੀ ਆ। ਇਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਜੇ ਸਾਨੂੰ ਆਪਣੀਆਂ ਦੋ ਜਾਂ ਚਾਰ ਫੌਜਾਂ ਦੇ ਸਿੰਘ ਵੀ ਇੱਥੇ ਤਾਇਨਾਤ ਕਰਨੇ ਪਏ ਤੇ ਅਸੀਂ ਕਰਾਂਗੇ। ਔਰ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਆ ਕਿ ਜਿਵੇਂ ਡੀਐਸਪੀ ਦਫ਼ਤਰ, ਥਾਣਾ ਜੰਡਿਆਲਾ ਗੁਰੂ ਚੌਂਕੀ ਤੇ ਨਾਲ ਹੀ ਭਾਰਤੀ ਫੌਜ ਦੀ ਜਿਹੜੀ ਛਾਉਣੀ ਆ, ਉਹ ਹੋਣ ਦੇ ਬਾਵਜੂਦ ਵੀ ਇੰਨੀਆਂ ਘਟਨਾਵਾਂ ਜੰਡਿਆਲਾ ਗੁਰੂ ਦੇ ਵਿੱਚ ਜਿਹੜੀਆਂ ਵਾਪਰ ਰਹੀਆਂ ਨੇ, ਇਹਨਾਂ ਦੇ ਉੱਤੇ ਨੱਥ ਪਾਈ ਜਾਵੇ। ਔਰ ਬੇਨਤੀ ਕਰਦੇ ਆ ਜੰਡਿਆਲਾ ਗੁਰੂ ਦੇ ਸ਼ਹਿਰ ਨਿਵਾਸੀਆਂ ਨੂੰ ਕਿ ਭਾਈ ਤਗੜੇ ਹੋ ਕੇ ਇਸ ਵੇਲੇ ਜੋ ਨਸ਼ੇ ਦੀ ਦਲਦਲ ਬਣ ਚੁੱਕਾ ਪੰਜਾਬ, ਉਹਦੇ ਵਿੱਚ ਜੰਡਿਆਲਾ ਗੁਰੂ ਜਿਹੜਾ ਵਾ ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕਾ ਪੂਰੀ ਤਰ੍ਹਾਂ। ਇਹਨੂੰ ਆਪਾਂ ਬਾਹਰ ਕੱਢੀਏ। ਆਪਣੀ ਲੜਾਈ ਸਾਨੂੰ ਜਿਹੜੀ ਆ ਉਹ ਆਪ ਲੜਨੀ ਪੈਣੀ ਆ। ਇਹਨੂੰ ਪੰਦਰਾਂ ਦਿਨ ਪਹਿਲਾਂ ਤੋਂ ਜਿਹੜਾ ਵਾ ਫਿਰੌਤੀ ਦੀਆਂ ਧਮਕੀਆਂ ਆਉਣ ਡਈਆਂ ਸੀ ਔਰ ਇਹਦੇ ਵੱਲੋਂ ਸੁਰੱਖਿਆ ਕਰਮੀਆਂ ਦੀ ਵੀ ਮੰਗ ਕੀਤੀ ਗਈ, ਪਰ ਫਿਰ ਵੀ ਢਿੱਲੀ ਕਾਰਗੁਜ਼ਾਰੀ ਦੇ ਕਰਕੇ ਜਿਹੜਾ ਵਾ ਅੱਜ ਇੱਕ ਇੱਥੇ ਇਨਸਾਨ ਜਿਹੜਾ ਵਾ ਉਹ ਚਾਰ ਦਿਨ ਪਹਿਲਾਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬਹਿਣ ਲੱਗਾ ਸੀਗਾ।
ਪੱਚੀ ਤੀਹ ਪੱਚੀ ਪੱਚੀ ਦਿਨ ਹੋ ਗਏ, ਮਹੀਨਾ ਹੀ ਹੋ ਚੱਲਿਆ ਵਾ ਜੀ।
ਸੋ ਪਹਿਲਾਂ ਵੀ ਇੱਕ ਜਿਹੜਾ ਇੱਥੇ ਦਾ ਕਾਉਂਸਲਰ ਆ, ਉਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਉਹਦੀ ਵੀ ਹੱਤਿਆ ਕਰ ਦਿੱਤੀ ਗਈ। ਉਹਨੇ ਵੀ ਮੰਗ ਕੀਤੀ ਸੀ ਪੁਲਿਸ ਪ੍ਰਸ਼ਾਸਨ ਨੂੰ, ਪਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਕਾਰਗੁਜ਼ਾਰੀ ਨਜ਼ਰ ਨਹੀਂ ਆਈ ਪੁਲਿਸ ਪ੍ਰਸ਼ਾਸਨ ਦੀ।
ਇਹਨਾਂ ਦੇ ਵੱਲੋਂ ਉਸ ਵਿਅਕਤੀ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਲਈ ਗਈ ਹੈ ਤੇ ਇਹ ਵੀ ਕਿਹਾ ਗਿਆ ਕਿ ਜੇਕਰ ਦੋ ਸਿੰਘ ਵੀ ਇਸ ਦੇ ਨਾਲ ਤਾਇਨਾਤ ਕਰਨੇ ਪਏ ਤਾਂ ਪਿੱਛੇ ਨਹੀਂ ਹਟਾਂਗੇ। ਤਾਂ ਦੱਸ ਦਈਏ ਕਿ ਜੰਡਿਆਲਾ ਗੁਰੂ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਪੰਜਾਹ ਲੱਖ ਰੁਪਏ ਦੀ ਇੱਕ ਦੁਕਾਨਦਾਰ ਦੇ ਕੋਲੋਂ ਫਿਰੌਤੀ ਮੰਗੀ ਗਈ ਸੀ, ਧਮਕੀ ਭਰੀ ਕਾਲ ਆਈ ਤੇ ਫਿਰ ਉਸ ਤੋਂ ਬਾਅਦ ਉਸ ਦੀ ਦੁਕਾਨ ਤੇ ਗੋਲੀਆਂ ਵੀ ਚੱਲਦੀਆਂ ਨੇ। ਤੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚਦੀਆਂ ਨੇ, ਜਿਨ੍ਹਾਂ ਦੇ ਵੱਲੋਂ ਦੁਕਾਨਦਾਰ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਚੁੱਕੀ ਗਈ ਹੈ। ਜੰਡਿਆਲਾ ਗੁਰੂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਨਿਹੰਗ ਸਿੰਘਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਹੁਣ ਪਿੱਛੇ ਨਹੀਂ ਹਟਾਂਗੇ ਤੇ ਜੇਕਰ ਇਸ ਵੀਰ ਦੀ ਸੁਰੱਖਿਆ ਦੇ ਲਈ ਸਾਨੂੰ ਸਿੰਘ ਵੀ ਤਾਇਨਾਤ ਕਰਨੇ ਪਏ ਤਾਂ ਕਰਾਂਗੇ। ਦੱਸ ਦਈਏ ਕਿ ਲਗਾਤਾਰ ਜੰਡਿਆਲਾ ਗੁਰੂ ਦੇ ਵਿੱਚ ਵਪਾਰੀਆਂ ਦੇ ਕੋਲੋਂ ਫਿਰੌਤੀਆਂ ਮੰਗਣ ਦਾ ਸਿਲਸਿਲਾ ਜਾਰੀ ਹੈ ਔਰ ਇੱਕ ਅਜਿਹਾ ਵਪਾਰੀ ਜਿਸ ਦੇ ਕੋਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਤੇ ਫਿਰ ਅਗਲੇ ਦਿਨ ਉਸ ਦੀ ਦੁਕਾਨ ਤੇ ਗੋਲੀਆਂ ਚੱਲੀਆਂ ਨੇ, ਇੱਕ ਵਿਅਕਤੀ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਦੱਸ ਦਈਏ ਕਿ ਵਪਾਰੀ ਦੇ ਵੱਲੋਂ ਪੁਲਿਸ ਕੋਲੋਂ ਗਨਮੈਨ ਵੀ ਮੰਗੇ ਗਏ ਸਨ।
ਇਹ ਇਲਜ਼ਾਮ ਨਿਹੰਗ ਜਥੇਬੰਦੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ ਕਿ ਪੁਲਿਸ ਨੇ ਉਸ ਨੂੰ ਗਨਮੈਨ ਨਹੀਂ ਦਿੱਤੇ ਤੇ ਉਹ ਨਹੀਂ ਚਾਹੁੰਦੇ ਕਿ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵਰਕਰ ਅਤੇ ਮੌਜੂਦਾ ਕੌਂਸਲਰ ਦੇ ਨਾਲ ਜੋ ਹੋਇਆ ਸੀ, ਉਹ ਕੁਝ ਇਸ ਵਪਾਰੀ ਦੇ ਨਾਲ ਹੋਵੇ। ਇਸ ਲਈ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਇਸ ਵਪਾਰੀ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਹਾਂ ਤੇ ਜੇਕਰ ਇਸ ਦੀ ਸੁਰੱਖਿਆ ਦੇ ਵਿੱਚ ਸਾਨੂੰ ਸਿੰਘ ਵੀ ਤਾਇਨਾਤ ਕਰਨੇ ਪਏ ਤਾਂ ਪਿੱਛੇ ਨਹੀਂ ਹਟਾਂਗੇ।